I S P C S ਦੇ ਪੇਪਰ ਦਾ ਤਾਂ ਇੱਕ ਸਿੱਧਾ ਹਿਸਾਬ ਆ ਕਿ ਉਨੀ ਤੁਹਾਨੂੰ ਇਤਿਹਾਸ ਪਤਾ ਹੋਣਾ ਚਾਹੀਦਾ, ਓਨਾ ਭੂਗੋਲ ਪਤਾ ਹੋਣਾ ਚਾਹੀਦਾ, ਓਨਾ ਵਿਗਿਆਨ ਤੇ ਓਨਾ ਵਾਤਾਵਰਨ। ਅਸੀਂ ਜੇ ਪੰਜਾਬੀ 'ਚ ਪੇਪਰ ਦੇਣੇ ਆ, ਦੇ ਸਕਦੇ ਆ।
ਫਿਰ ਇਹ ਗੱਲ ਕਿਹਨੇ ਫੈਲਾਈ ਵੀ ਹੈ ਵੀ ਜੇ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ ਤਾਂ ਅਫਸਰ ਨਹੀਂ ਲੱਗ ਸਕਦੇ?
ਬਈ ਇਹ ਫੈਲਾਈ ਆ ਕੋਚਿੰਗ ਸੈਂਟਰਾਂ ਨੇ। ਮੈਂ ਤਾਂ ਇਹ ਗੱਲ ਕਹਿਣਾ ਕਿ ਸਾਡੇ ਵਰਗੇ ਲੋਕ ਜਿਹੜੇ,
ਪਰ ਤੁਸੀਂ ਖੁਦ ਇੱਕ ਕੋਚਿੰਗ ਸੈਂਟਰ ਚਲਾਉਂਦੇ ਹੋ।
ਹੁਣ ਮੈਂ ਇੱਕ ਕੋਚਿੰਗ ਸੈਂਟਰ ਚਲਾਉਣਾ, ਮੈਨੂੰ ਪਤਾ ਕਿ ਮੇਰੇ ਕੋਲ ਪੜ੍ਹਾਉਣ ਵਾਲੇ ਪੰਜ ਅਧਿਆਪਕ ਨੇ ਤੇ ਪੰਜ ਦੇ ਪੰਜ ਅਧਿਆਪਕ ਅੰਗਰੇਜ਼ੀ ਮੀਡੀਅਮ 'ਚ ਪੜ੍ਹਾ ਰਹੇ ਆ।
ਹੂੰ ਹਾਂ ਹਾਂ ਹਾਂ
ਤਾਂ ਜੇ ਪੰਜਾਬੀ ਮੀਡੀਅਮ ਵਾਲਾ ਬੱਚਾ ਮੇਰੇ ਕੋਲ ਆ ਗਿਆ ਤਾਂ ਮੈਂ ਉਹਨੂੰ ਕੀ ਕਹੂੰਗਾ? ਮੈਂ ਉਹਨੂੰ ਇਹੀ ਕਹੂੰਗਾ ਕਿ ਪੰਜਾਬੀ ਮੀਡੀਅਮ ਵਾਲਿਆਂ ਦਾ ਪੇਪਰ ਨਹੀਂ ਕਲੀਅਰ ਹੁੰਦਾ। ਕਲਰਕ ਦੇ ਪੇਪਰ ਤੋਂ ਲੈ ਕੇ I S ਦੇ ਪੇਪਰ ਦੀ ਤਿਆਰੀ ਤੁਸੀਂ ਪੰਜਾਬੀ ਮਾਧਿਅਮ 'ਚ ਕਰ ਸਕਦੇ ਹੋ। ਬਸ ਉਹੀ ਗੱਲ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਕਿ ਫਿਰ ਤੁਸੀਂ ਪੰਜ ਹਰ ਚੀਜ਼ ਤੁਹਾਨੂੰ ਪੰਜਾਬੀ 'ਚ ਪਤਾ ਹੋਣੀ ਚਾਹੀਦੀ ਹੈ। ਤੁਸੀਂ ਇੱਕ ਸ਼ਬਦ ਸੁਣਿਆ ਹੋਊਗਾ, ਅੱਜ ਕੱਲ੍ਹ ਬੜਾ ਪ੍ਰਚਲਿਤ ਆ, ਆਰਟੀਫਿਸ਼ੀਅਲ ਇੰਟੈਲੀਜੈਂਸ।
ਹੂੰ
ਤੇ ਜੇ ਤੁਸੀਂ ਇਹ ਮੰਨ ਕੇ ਬਹਿ ਗਏ ਕਿ ਮੈਂ ਪੇਪਰ ਪੰਜਾਬੀ 'ਚ ਦੇਣਾ ਹੈ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਬਾਈ ਜੀ ਉਹ ਮਸਨੂਈ ਬੁੱਧੀ ਹੈ। ਜੇ ਤੁਸੀਂ ਵਾਤਾਵਰਨ ਦਾ ਪੇਪਰ ਲਿਖਣ ਬਹਿ ਗਏ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਈਕੋਸਿਸਟਮ ਨੂੰ ਕਹਿਣਾ ਕੀ ਅਸੀਂ।
ਹੂੰ
ਸਾਨੂੰ ਹਰ ਸ਼ਬਦ ਦਾ ਪੰਜਾਬੀ ਅਨੁਵਾਦ ਪਤਾ ਹੋਣਾ ਚਾਹੀਦਾ ਹੈ।
ਜੇ ਤੁਸੀਂ ਕਿਸੇ ਟੈਸਟ ਦੇ ਵਿੱਚ ਇੰਟਰਵਿਊ 'ਚ ਬੈਠੇ ਹੋ, ਤੁਹਾਨੂੰ ਇਕੱਲੀ ਪੰਜਾਬੀ ਆਉਂਦੀ ਹੈ, ਉਹਦੇ 'ਚ ਕਹਿੰਦੇ ਵੀ ਜੇ ਤੁਸੀਂ ਪੰਜਾਬੀ ਬੋਲਦੇ ਹੋ ਤਾਂ ਤੁਹਾਨੂੰ ਇੰਨੀ ਤਰਜੀਹ ਨਹੀਂ ਦਿੱਤੀ ਜਾਂਦੀ ਜਿੰਨੀ ਅੰਗਰੇਜ਼ੀ ਵਾਲਿਆਂ ਨੂੰ ਦਿੱਤੀ ਜਾਂਦੀ ਹੈ।
ਹਾਂਜੀ ਹਾਂਜੀ I S ਦੇ ਪੇਪਰ ਦੀ ਗੱਲ ਦੱਸ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਪੁੱਛੂਗਾ ਕਿ ਤੁਹਾਡਾ ਮਾਧਿਅਮ ਕਿਹੜਾ ਹੈ। ਜੇ ਤੁਹਾਡਾ ਮਾਧਿਅਮ ਜਾਂ ਮੀਡੀਅਮ ਇੰਗਲਿਸ਼ ਹੈ ਨਾ, ਤਾਂ ਤੁਹਾਨੂੰ ਉਹ ਪੈਨਲ ਇੰਗਲਿਸ਼ 'ਚ ਸਵਾਲ ਪੁੱਛੂਗਾ। ਜੇ ਤੁਸੀਂ ਆਪਣਾ ਪੇਪਰ ਇੰਗਲਿਸ਼ ਮੀਡੀਅਮ 'ਚ ਵੀ ਦੇ ਕੇ ਆਏ ਹੋ, ਤਾਂ ਇੱਕ ਵਾਰ ਪੈਨਲ ਤੁਹਾਨੂੰ ਫੇਰ ਪੁੱਛੂਗਾ ਕਿ ਤੁਸੀਂ ਸਾਨੂੰ ਦੱਸ ਦਿਓ ਕਿ ਜੇ ਤੁਹਾਡਾ ਮੀਡੀਅਮ ਇੰਗਲਿਸ਼, ਹਿੰਦੀ ਜਾਂ ਪੰਜਾਬੀ ਹੈ, ਜਿਹੜੇ ਮੀਡੀਅਮ 'ਚ ਤੁਸੀਂ ਕੰਫਰਟੇਬਲ ਹੋ, ਅਸੀਂ ਤਾਂ ਤੁਹਾਡੀ ਪਰਸਨੈਲਿਟੀ ਦੀ ਪਰਖ ਕਰਨੀ ਹੈ। ਅਸੀਂ ਤਾਂ ਬਸ ਇਹ ਪਰਖ ਕਰਨੀ ਹੈ ਕਿ ਤੁਸੀਂ ਇੱਕ ਚੰਗੇ ਤੇ ਲਾਇਕ ਅਫਸਰ ਬਣ ਸਕਦੇ ਹੋ ਕਿ ਨਹੀਂ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਕੀ ਪੰਜਾਬੀ ਬੋਲ ਕੇ ਪੰਜਾਬ ਦੇ ਵਿੱਚ ਅਫਸਰ ਲੱਗਿਆ ਜਾ ਸਕਦਾ ਹੈ? ਕੀ ਜੇ ਤੁਸੀਂ ਕਿਸੇ ਟੈਸਟ ਦੀ ਤਿਆਰੀ ਕਰਨੀ ਆ ਤਾਂ ਪੰਜਾਬੀ ਭਾਈ ਜਿਹੜੇ ਸਾਡੇ ਵਰਗੇ ਆ, ਤੱਪੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ, ਤੁਹਾਡੇ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਆ ਮੈਂ ਵੀ ਉਹਨਾਂ 'ਚ ਹੀ ਪੜ੍ਹਿਆ, ਪਰ ਜਿਹੜੇ ਆਪਣੇ ਵਰਗੇ ਪੜ੍ਹੇ ਆ, ਅੰਗਰੇਜ਼ੀ 'ਚ ਹੱਥ ਤੰਗ ਆ ਜਿਨ੍ਹਾਂ ਦਾ, ਉਹਨਾਂ ਦਾ ਕੀ ਬਣੂਗਾ? ਪੰਜਾਬੀ 'ਚ ਕੋਈ ਸਕੋਪ ਹੈ? ਮੇਰੇ ਨਾਲ ਗੱਲਬਾਤ ਕਰਨ ਵਾਸਤੇ ਉਹ ਬਾਈ ਆਪਣੇ ਨਾਲ ਮੌਜੂਦ ਆ ਜਿਹੜੇ ਤਿਆਰੀ ਕਰਵਾਉਂਦੇ ਆ ਬਹੁਤ ਸਾਰੇ ਲੋਕਾਂ ਨੂੰ, ਬੱਚਿਆਂ ਨੂੰ, ਇਹਨਾਂ ਨੇ ਵਿਦਿਆਰਥੀਆਂ ਨੂੰ, ਬੱਚੇ ਨਾ ਬੋਲਾਂ ਵਿਦਿਆਰਥੀ ਬੋਲਾਂ, ਇਹਨਾਂ ਨੂੰ ਤਿਆਰੀ ਕਰਵਾਈ ਆ। ਬਾਈ ਗੁਰਸ਼ਰਨ ਜੀ ਆਪਦਾ ਪਟਿਆਲੇ ਦੇ ਵਿੱਚ ਇਹ ਇਹਨਾਂ ਦਾ ਇੱਕ ਸੰਸਥਾ ਹੈ ਜਿਹੜੀ ਨੂੰ ਇਹ ਚਲਾਉਂਦੇ ਆ। ਬਾਈ ਜੀ ਮੈਂ ਹੁਣ ਇੱਕ ਸਿੱਧੀ ਜਿਹੀ ਸਵਾਲ ਪੁੱਛਾਂ, ਅੰਗਰੇਜ਼ੀ ਬੋਲਣ ਵਾਲਿਆਂ ਦਾ ਤਾਂ ਚਲੋ ਪਤਾ ਵੀ ਬਣ ਹੀ ਜਾਂਦਾ ਕੁਛ ਨਾ ਕੁਛ।
ਹਾਂਜੀ,
ਹੁਣ ਸਾਡੇ ਵਾਲੇ, ਮਤਲਬ ਅਸੀਂ ਆਪਾਂ ਪੰਜਾਬੀ ਜਿਹੜੇ ਬੋਲਦੇ ਆ, ਕੱਲੀ ਪੰਜਾਬੀ ਜਾਣਦੇ ਆ, ਅੰਗਰੇਜ਼ੀ ਥੋੜੀ ਬਹੁਤੀ ਜਾਣਦੇ ਆ, ਕੰਮ ਚਲਾਊ, ਉਹਨਾਂ ਦਾ ਕੁਛ ਤੁਹਾਡੇ ਵਾਲੀ ਲਾਈਨ 'ਚ ਬਣ ਸਕਦਾ?
ਬਿਲਕੁਲ ਜੀ। ਕਿ ਜੇ ਉਹ ਸਰਕਾਰੀ ਨੌਕਰੀ 'ਚ ਆਉਣਾ ਚਾਹੁੰਦਾ ਨਾ, ਤਾਂ ਉਹਦੇ ਵਾਸਤੇ ਪੰਜਾਬੀ ਕਦੇ ਅੜਿੱਕਾ ਨਹੀਂ ਬਣੀ। ਇਹ ਅੱਜ ਜ਼ਰੂਰ ਇੱਕ ਮਤਲਬ ਕਿ ਧਾਰਨਾ ਬਣ ਗਈ ਹੋਊਗੀ, ਪਰ ਪੰਜਾਬੀ ਪੜ੍ਹ ਕੇ ਤਾਂ ਲੋਕ I S P C S ਤੋਂ ਦਸ ਸਾਲ ਪਹਿਲਾਂ ਵੀ ਲੱਗਦੇ ਰਹੇ ਆ, ਦਸ ਸਾਲ ਪਹਿਲਾਂ ਵੀ ਲੱਗਦੇ ਰਹੇ ਆ, ਵੀਹ ਸਾਲ ਪਹਿਲਾਂ ਵੀ ਲੱਗਦੇ ਰਹੇ ਆ। ਸਮੱਸਿਆਵਾਂ ਹੈ ਜ਼ਰੂਰ ਨੇ ਕਿ ਜੇ ਮੰਨ ਲਓ ਕੋਈ ਬੰਦਾ ਕਵੇ ਕਿ ਮੈਂ ਪੰਜਾਬੀ ਪੜ੍ਹ ਕੇ I S P C S ਬਣਨਾ ਹੈ ਜਾਂ ਮੈਂ ਪੰਜਾਬੀ ਪੜ੍ਹ ਕੇ ਇਸ ਕਿੱਤੇ 'ਚੋਂ ਸਰਕਾਰੀ ਨੌਕਰੀ ਵਾਲੇ ਪਾਸੇ ਜਾਣਾ ਹੈ, ਬਸ ਉਹਨੂੰ ਫਿਰ ਇੱਕੋ ਹੀ ਸ਼ਰਤ ਉਹਦੇ 'ਤੇ ਢੁਕਦੀ ਆ ਕਿ ਪੰਜਾਬੀ ਨਾਲ ਨਿਆਂ ਕਰਦਾ ਹੋਵੇਂ ਤੂੰ।
ਨਿਆਂ ਕਿਵੇਂ ਮਤਲਬ?
ਨਿਆਂ ਦਾ ਮਤਲਬ ਬਾਈ ਜੀ ਇਹ ਆ ਕਿ ਜਦੋਂ ਅਸੀਂ ਪੇਪਰ ਦੇਣ ਬਹਿ ਗਏ ਤਾਂ ਸਾਨੂੰ ਪੇਪਰ 'ਚ ਇਕੱਲਾ ਇਤਿਹਾਸ ਤਾਂ ਆਉਣਾ ਨਹੀਂ, ਸਾਨੂੰ ਵਿਗਿਆਨ ਦੇ ਸਵਾਲ ਵੀ ਆਉਣੇ ਆ, ਭੂਗੋਲ ਦੇ ਸਵਾਲ ਵੀ ਆਉਣੇ ਆ, ਵਾਤਾਵਰਨ ਦੇ ਸਵਾਲ ਵੀ ਆਉਣੇ ਆ।
ਹੂੰ ਹੂੰ
ਤੁਹਾਨੂੰ ਸਾਰੇ ਜਿੰਨੇ ਵੀ ਵਿਸ਼ੇ ਪੇਪਰ 'ਚ ਹੋਣਗੇ, ਤੁਹਾਨੂੰ ਉਹ ਸਾਰੇ ਪੰਜਾਬੀ 'ਚ ਲਿਖਣੇ ਪੈਣੇ ਆ। ਜਿਵੇਂ ਤੁਸੀਂ ਇੱਕ ਸ਼ਬਦ ਸੁਣਿਆ ਹੋਊਗਾ, ਅੱਜ ਕੱਲ੍ਹ ਬੜਾ ਪ੍ਰਚਲਿਤ ਆ, ਆਰਟੀਫਿਸ਼ੀਅਲ ਇੰਟੈਲੀਜੈਂਸ।
ਹੂੰ
ਤੇ ਜੇ ਤੁਹਾਨੂੰ ਪੇਪਰ 'ਚ ਪੰਜਾਬ ਤੁਸੀਂ ਇਹ ਮੰਨ ਕੇ ਬਹਿ ਗਏ ਕਿ ਮੈਂ ਪੇਪਰ ਪੰਜਾਬੀ 'ਚ ਦੇਣਾ ਹੈ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਬਾਈ ਜੀ ਉਹ ਮਨਸੂਈ ਬੁੱਧੀ ਹੈ। ਜੇ ਤੁਸੀਂ ਵਾਤਾਵਰਨ ਦਾ ਪੇਪਰ ਲਿਖਣ ਬਹਿ ਗਏ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਈਕੋਸਿਸਟਮ ਨੂੰ ਕਹਿਣਾ ਕੀ ਅਸੀਂ।
ਹੂੰ
ਸਾਨੂੰ ਹਰ ਸ਼ਬਦ ਦਾ ਪੰਜਾਬੀ ਅਨੁਵਾਦ ਪਤਾ ਹੋਣਾ ਚਾਹੀਦਾ ਕਿ ਅਸੀਂ ਉਹਨੂੰ ਪ੍ਰਤੀਸਥਿਤਕੀ ਤੰਤਰ ਕਹਿਣਾ ਹੈ, ਇਕੋਲੋਜੀ ਨੂੰ ਅਸੀਂ ਕੀ ਕਹਿਣਾ ਹੈ। ਹੁਣ ਅਸੀਂ ਅਕਸਰ ਕਹਿ ਦਿੰਦੇ ਹਾਂ ਕਿ ਇੰਟਰਨੈਸ਼ਨਲ ਮੋਨੇਟਾਈਜੇਸ਼ਨ ਮੋਨੇਟਾਈਜੇਸ਼ਨ ਫੰਡ, ਸਾਨੂੰ ਪਤਾ ਹੈ, ਸਾਨੂੰ ਇਹ ਸਾਫ਼ ਪਤਾ ਹੋਣਾ ਚਾਹੀਦਾ ਕਿ ਉਹ ਅੰਤਰਰਾਸ਼ਟਰੀ ਮੁਦਰੀਕਰਨ ਆ।
ਹੂੰ ਹੂੰ
ਸਾਨੂੰ ਸ਼ਬਦਾਂ ਦੀ ਪੰਜਾਬੀ ਨਹੀਂ ਆਉਂਦੀ ਬਈ। ਜਦੋਂ ਤੱਕ ਸਾਨੂੰ ਸ਼ਬਦਾਂ ਨੂੰ ਸਹੀ ਤਰੀਕੇ ਨਾਲ ਪੰਜਾਬੀ 'ਚ ਲਿਖਣਾ ਨਹੀਂ ਆਉਂਦਾ, ਅਸੀਂ ਪੇਪਰ ਕਿਵੇਂ ਪੰਜਾਬੀ 'ਚ ਦੇਵਾਂਗੇ? ਆਹ ਕਮੀ ਆ ਸਾਡੀ।
ਇਹ ਹੁਣ ਕਿਉਂਕਿ ਮੈਂ ਉਹ ਬੰਦਾ ਵੀਰੇ ਜਿਹਨੇ ਟੈਸਟ ਦੀ ਕਦੇ ਤਿਆਰੀ ਨਹੀਂ ਕਰੀ, ਨਲਾਇਕ ਜਵਾਕ ਸੀਗੇ ਅਸੀਂ, ਠੀਕ ਆ।
ਹਾਂਜੀ
ਤੇ ਜਿਹੜੇ ਵੀ ਚਲੋ ਤਿਆਰੀ ਆਪਣੇ ਤੋਂ ਛੋਟੇ ਕੋਈ ਕਰਨਾ ਚਾਹੁੰਦੇ ਆ ਹਨਾ, ਇਹਦੇ ਤੇ ਵੀ ਕੋਈ ਲਿਮਿਟੇਸ਼ਨ ਆ ਵੀ ਇੰਨੇ ਇਸੇ ਲਾਈਨ 'ਚ ਹੀ ਤੁਸੀਂ ਜਾ ਸਕਦੇ ਹੋ ਜੇ ਤੁਸੀਂ ਪੰਜਾਬੀ 'ਚ ਪੜ੍ਹੇ ਹੋ, ਜਾਂ ਬਹੁਤ ਸਾਰੀਆਂ ਲਾਈਨਸ ਹੈਗੀਆਂ, ਬਹੁਤ ਸਾਰੇ ਟੈਸਟ ਆ ਜਿਨ੍ਹਾਂ 'ਚ ਪੰਜਾਬੀ 'ਚ ਕੋਈ ਵੀ ਦਿੱਕਤ ਨਹੀਂ ਆਉਂਦੀ ਜੇ ਤੁਸੀਂ ਦੋ?
ਹਾਂਜੀ। ਦੇਖੋ ਬਈ, ਪੰਜਾਬੀ 'ਚ ਜੇ ਅਸੀਂ ਪੰਜਾਬ ਸਰਕਾਰ ਦੇ ਪੇਪਰਾਂ ਨੂੰ ਦੇਖੀਏ, ਚਾਹੇ ਉਹ I S P C S the paper ਆ, ਚਾਹੇ ਉਹ ਛੋਟੇ ਦਰਜੇ ਤੇ ਇੰਸਪੈਕਟਰ ਪੱਧਰ ਦੇ ਪੇਪਰ ਆ, ਚਾਹੇ ਤੀਸਰੇ ਦਰਜੇ ਦੇ ਕਲਰਕ ਪੱਧਰ ਦੇ ਪੇਪਰ ਆ, ਜਿੱਥੋਂ ਕੁ ਤੱਕ ਮੈਂ ਗੱਲ ਸਮਝਿਆ ਕਿ ਜੇ ਤੁਸੀਂ ਕਹਿ ਰਹੇ ਹੋ ਕਿ ਸਰਕਾਰੀ ਨੌਕਰੀਆਂ ਦੀ ਗੱਲ ਦੇਖੀਏ, ਸਰਕਾਰੀ ਨੌਕਰੀ ਤੋਂ ਬਾਅਦ ਪੰਜਾਬੀ ਦਾ ਯੋਗਦਾਨ ਕੀ ਆ, ਮੈਨੂੰ ਲੱਗਦਾ ਮੇਰੇ ਨਾਲੋਂ ਵੱਧ ਤੁਸੀਂ ਜਾਣਦੇ ਹੋ ਕਿ ਪੰਜਾਬੀ ਦੇ ਨਾਂ 'ਤੇ ਜਦੋਂ ਅਸੀਂ ਪੰਜਾਬੀ ਪ੍ਰਮੋਟ ਕਰਨ ਦੇ ਨਾਂ 'ਤੇ ਅਸੀਂ YouTube ਚਲਾਉਂਦੇ ਹਾਂ ਜਾਂ ਉੱਥੇ ਵੀ ਪੰਜਾਬੀ ਨੂੰ ਬੜਾ ਹੰਗ ਹੰਗਾਰਾ ਮਿਲ ਰਿਹਾ ਹੈ।
ਹਾਂ, ਹੂੰ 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 ਬਿਲਕੁਲ।
ਜੇ ਸਾਡੇ ਵਾਲੇ ਕਿੱਤੇ 'ਚ ਆ ਜਾਈਏ ਤਾਂ ਤੁਸੀਂ ਇਹ ਮੰਨ ਕੇ ਚੱਲੋ ਕਿ ਕਲਰਕ ਦੇ ਪੇਪਰ ਤੋਂ ਲੈ ਕੇ I S ਦੇ ਪੇਪਰ ਦੀ ਤਿਆਰੀ ਤੁਸੀਂ ਪੰਜਾਬੀ ਮਾਧਿਅਮ 'ਚ ਕਰ ਸਕਦੇ ਹੋ।
ਹੂੰ
ਬਸ ਉਹੀ ਗੱਲ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਕਿ ਫਿਰ ਤੁਸੀਂ ਪੰਜ ਹਰ ਚੀਜ਼ ਤੁਹਾਨੂੰ ਪੰਜਾਬੀ 'ਚ ਪਤਾ ਹੋਣੀ ਚਾਹੀਦੀ ਹੈ।
ਕਮੀ ਕਿੱਥੇ ਰਹਿ ਰਹੀ ਹੈ? ਹੁਣ ਮੰਨ ਲਓ ਕਿ ਇੱਕ ਬੱਚਾ ਕਹਿੰਦਾ ਜੀ ਮੈਂ ਪੰਜਾਬੀ 'ਚ ਆਈ ਏ ਐਸ ਦੀ ਤਿਆਰੀ ਕਰਨੀ ਆ, ਮੈਂ ਪੀ ਸੀ ਐਸ ਦੀ ਤਿਆਰੀ ਕਰਨੀ ਆ, ਜਾਂ ਮੈਂ ਪੰਜਾਬ ਪੁਲਿਸ ਦੀ ਵਰਦੀ ਪਾਉਣੀ ਆ, ਸਬ ਇੰਸਪੈਕਟਰ ਇੰਸਪੈਕਟਰ ਦੀ ਤਿਆਰੀ ਕਰਨੀ ਆ, ਤੇ ਕਰਨੀ ਮੈਂ ਪੰਜਾਬੀ ਮਾਧਿਅਮ 'ਚ।
ਹੂੰ
ਸਮੱਸਿਆ ਇਹ ਆ ਕਿ ਸਾਡੇ ਜਿਹੜੇ ਵਿਗਿਆਨ ਪੜ੍ਹਾਉਣ ਵਾਲੇ ਟੀਚਰ ਆ, ਸਾਡੇ ਜਿਹੜੇ ਹਿਸਾਬ ਪੜ੍ਹਾਉਣ ਵਾਲੇ ਟੀਚਰ ਆ, ਉਹ ਵਿਚਾਰੇ ਪੰਜਾਬੀ ਤੋਂ ਲਹਿਦੇ ਹੋ ਗਏ, ਉਹ ਪੰਜਾਬੀ 'ਚ ਪੜ੍ਹਾਈ ਨਹੀਂ ਰਹੇ।
ਹੂੰ
ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਗਿਆਰ੍ਹਵੀਂ ਬਾਰ੍ਹਵੀਂ ਤੋਂ ਮੈਥ ਦੀਆਂ ਅਤੇ ਸਾਇੰਸ ਦੀਆਂ ਕਿਤਾਬਾਂ ਬਹੁਤੀਆਂ ਅੰਗਰੇਜ਼ੀ ਮੀਡੀਅਮ 'ਚ ਆਉਂਦੀਆਂ।
ਹੂੰ
ਸੱਤਰ ਤੋਂ ਅੱਸੀ ਪਰਸੈਂਟ ਬੱਚੇ ਗਿਆਰ੍ਹਵੀਂ ਕਲਾਸ ਤੋਂ ਬਾਅਦ ਆਪਣਾ ਸਾਇੰਸ ਮੈਥ ਦਾ ਪੇਪਰ ਆ ਜਿਹੜਾ ਵਿਗਿਆਨ ਹਿਸਾਬ ਦਾ ਪੇਪਰ ਆ, ਉਹ ਅੰਗਰੇਜ਼ੀ ਮਾਧਿਅਮ 'ਚ ਲਿਖ ਰਹੇ ਆ। ਫਿਰ ਉਹਨਾਂ ਬੱਚਿਆਂ ਤੋਂ ਅਸੀਂ ਕੀ ਉਮੀਦ ਕਰਾਂਗੇ ਕਿ ਉਹ ਬੱਚੇ ਅੱਗੇ ਜਾ ਕੇ ਪੰਜਾਬੀ ਮਾਧਿਅਮ 'ਚ ਸਾਇੰਸ ਮੈਥ ਦਾ ਪੇਪਰ ਦੇ ਲੈਣਗੇ? ਅਤੇ I S P C S ਦੇ ਪੇਪਰ ਦਾ ਤਾਂ ਇੱਕ ਸਿੱਧਾ ਹਿਸਾਬ ਆ ਕਿ ਉਨੀ ਤੁਹਾਨੂੰ ਇਤਿਹਾਸ ਪਤਾ ਹੋਣਾ ਚਾਹੀਦਾ, ਓਨਾ ਭੂਗੋਲ ਪਤਾ ਹੋਣਾ ਚਾਹੀਦਾ, ਓਨਾ ਵਿਗਿਆਨ ਅਤੇ ਓਨਾ ਵਾਤਾਵਰਨ। ਇਹ ਦਿੱਕਤ ਆ ਸਾਡੀ। ਅਸੀਂ ਜੇ ਪੰਜਾਬੀ 'ਚ ਪੇਪਰ ਦੇਣੇ ਆ, ਦੇ ਸਕਦੇ ਹਾਂ।
ਫਿਰ ਇਹ ਗੱਲ ਕਿਹਨੇ ਫੈਲਾਈ ਵੀ ਹੈ ਵੀ ਜੇ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ ਤਾਂ ਅਫਸਰ ਨਹੀਂ ਲੱਗ ਸਕਦੇ?
ਬਈ ਇਹ ਫੈਲਾਈ ਆ ਕੋਚਿੰਗ ਸੈਂਟਰਾਂ ਨੇ। ਅੱਜ ਮੈਂ ਤਾਂ ਇਹ ਗੱਲ ਕਹਿੰਦਾ ਕਿ ਸਾਡੇ ਵਰਗੇ ਲੋਕ ਜਿਹੜੇ,
ਪਰ ਤੁਸੀਂ ਖੁਦ ਇੱਕ ਕੋਚਿੰਗ ਸੈਂਟਰ ਚਲਾਉਂਦੇ ਹੋ।
ਤੇ ਬਈ ਇਹਦੇ 'ਚ ਗੱਲ ਕੀ ਆ, ਜੇ ਕਮੀ ਆ ਤਾਂ ਉਹਨੂੰ ਕੱਢ ਕੇ ਸਾਹਮਣੇ ਲੈ ਕੇ ਆਓ। ਹੁਣ ਮੈਂ ਇੱਕ ਕੋਚਿੰਗ ਸੈਂਟਰ ਚਲਾਉਣਾ, ਮੈਨੂੰ ਪਤਾ ਕਿ ਮੇਰੇ ਕੋਲ ਪੜ੍ਹਾਉਣ ਵਾਲੇ ਪੰਜ ਅਧਿਆਪਕ ਨੇ ਤੇ ਪੰਜ ਦੇ ਪੰਜ ਅਧਿਆਪਕ ਅੰਗਰੇਜ਼ੀ ਮੀਡੀਅਮ 'ਚ ਪੜ੍ਹਾ ਰਹੇ ਆ।
ਹੂੰ ਹਾਂ ਹਾਂ ਹਾਂ
ਤਾਂ ਜੇ ਪੰਜਾਬੀ ਮੀਡੀਅਮ ਵਾਲਾ ਬੱਚਾ ਮੇਰੇ ਕੋਲ ਆ ਗਿਆ ਤਾਂ ਮੈਂ ਉਹਨੂੰ ਕੀ ਕਹੂੰਗਾ? ਮੈਂ ਉਹਨੂੰ ਇਹੀ ਕਹੂੰਗਾ ਕਿ ਪੰਜਾਬੀ ਮੀਡੀਅਮ ਵਾਲਿਆਂ ਦਾ ਪੇਪਰ ਨਹੀਂ ਕਲੀਅਰ ਹੁੰਦਾ।
ਹੂੰ
ਤਾਂ ਇਹਦਾ ਮਤਲਬ ਇਹ ਆ ਕਿ ਜੇ ਇੱਕ ਦੁਕਾਨਦਾਰ ਕੋਲ ਕੋਲਗੇਟ ਹੈ ਨਹੀਂ, ਪੈਪਸੂਡੈਂਟ ਹੈ, ਕਿਸੇ ਨੇ ਆ ਕੇ ਕਹਿਤਾ ਕਿ ਬਾਈ ਕੋਲਗੇਟ ਦੇ ਦਿਓ, ਤਾਂ ਉਹ ਕੀ ਕਹੂਗਾ?
ਹੂੰ
ਅੱਜ ਕੱਲ੍ਹ ਆ ਨਹੀਂ ਰਹੀ। ਉਹ ਕਹੂਗਾ ਜੀ ਵਧੀਆ ਨਹੀਂ ਸੀਗੀ, ਇਸ ਕਰਕੇ ਇਹ ਇਹ ਨਾ ਪੈਪਸੂਡੈਂਟ ਲੈ ਕੇ ਜਾਓ।
ਹੂੰ
ਜੇ ਤੁਹਾਨੂੰ ਅਗਲਾ ਗਾਹਕ ਕਹਿ ਦੇ ਕਿ ਬਾਈ ਨਹੀਂ ਸਾਨੂੰ ਕੋਲਗੇਟ ਹੀ ਦੇ ਦੇ, ਬਈ ਉਹ ਨਹੀਂ ਸਾਡੇ ਕੋਲ ਹੈਗੀ, ਕੱਲ੍ਹ ਆ ਜਾਊਗੀ। ਬਸ ਉਹੀ ਹਿਸਾਬ ਕਿਤਾਬ ਆ ਇੱਥੇ ਵੀ ਕਿ ਜਿਹੜੇ ਦੁਕਾਨਦਾਰ ਕੋਲ ਕੋਲਗੇਟ ਹੈ ਨਹੀਂ, ਉਹ ਪੈਪਸੂਡੈਂਟ ਦੇ ਫਾਇਦੇ ਗਿਣਾ ਰਿਹਾ ਹੈ।
ਸਹੀ ਆ। ਹੂੰ
ਜਿਹਦੇ ਕੋਲ ਪੰਜਾਬੀ ਮਾਧਿਅਮ ਪੜ੍ਹਾਉਣ ਵਾਲੇ ਟੀਚਰ ਹੈ ਨਹੀਂ, ਉਹ ਅੰਗਰੇਜ਼ੀ ਮਾਧਿਅਮ ਦੇ ਫਾਇਦੇ ਗਿਣਾ ਰਿਹਾ।
ਇਹ ਵੀ ਕੀ ਅਫਵਾਹ ਗਿਆ ਕਿ ਕਿ ਜੇ ਤੁਸੀਂ ਕਿਸੇ ਟੈਸਟ ਦੇ ਵਿੱਚ ਇੰਟਰਵਿਊ 'ਚ ਬੈਠੇ ਹੋ, ਤੁਹਾਨੂੰ ਇਕੱਲੀ ਪੰਜਾਬੀ ਆਉਂਦੀ ਹੈ, ਜਿਹੜੇ ਵੀ ਮਤਲਬ ਟੈਸਟ ਦੇ ਵਿੱਚ ਜਾਂ ਜਿਹੜੇ ਵੀ ਇਮਤਿਹਾਨ ਦਾ ਇੱਕ ਹਿੱਸਾ ਹੁੰਦਾ ਇੰਟਰਵਿਊ, ਹਨਾ, ਉਹਨੂੰ ਵੀ ਆਪਾਂ ਇਮਤਿਹਾਨ ਹੀ ਮੰਨਾਂਗੇ ਇੱਕ ਇੰਟਰਵਿਊ ਨੂੰ ਵੀ, ਉਹਦੇ 'ਚ ਵੀ ਉਹ ਬੰਦੇ ਨੂੰ ਦੇਖ ਹੀ ਰਹੇ ਹੁੰਦੇ ਆ, ਟੈਸਟ ਹੀ ਕਰ ਰਹੇ ਆ, ਤਾਂ ਉਹਦੇ 'ਚ ਕਹਿੰਦੇ ਵੀ ਜੇ ਤੁਸੀਂ ਪੰਜਾਬੀ ਬੋਲਦੇ ਹੋ ਤਾਂ ਤੁਹਾਨੂੰ ਇੰਨੀ ਤਰਜੀਹ ਨਹੀਂ ਦਿੱਤੀ ਜਾਂਦੀ ਜਿੰਨੀ ਅੰਗਰੇਜ਼ੀ ਵਾਲਿਆਂ ਨੂੰ ਦਿੱਤੀ ਜਾਂਦੀ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ।
ਕੋਈ ਵਿਤਕਰੇ ਦੀ ਗੱਲ ਕਰਦਾ, ਕੋਈ ਸੌ, ਤੁਹਾਨੂੰ ਪਤਾ ਅੱਜ ਕੱਲ੍ਹ ਸਾਜ਼ਿਸ਼ਾਂ ਵਾਲੀ ਐਂਗਲ ਵੀ ਵੱਧ ਚੱਲਦੇ ਆ ਨਾ।
ਨਹੀਂ ਬਾਈ, ਬਿਲਕੁਲ ਤੁਸੀਂ ਆਪਣੀ ਜਗ੍ਹਾ ਤੇ ਦਰੁਸਤ ਹੋ। ਇਹ ਚੀਜ਼ਾਂ ਇਕੱਲੀਆਂ ਤੁਸੀਂ ਤਾਂ ਨਹੀਂ ਸੁਣੀਆਂ, ਇਹ ਤਾਂ ਅਸੀਂ ਵੀ ਜਦੋਂ ਪਿੰਡਾਂ 'ਚ ਚੱਲਦੇ ਹਾਂ, ਪਿੰਡਾਂ 'ਚ ਅਸੀਂ ਵੀ ਸੁਣਦੇ ਹਾਂ।
ਹਾਂ ਹਾਂ
ਬਟ ਮੈਂ ਤੁਹਾਨੂੰ ਇੱਕ ਟੈਕਨੀਕਲ ਜਿਹੀ ਗੱਲ ਦੱਸਦਾ। ਜਦੋਂ ਤੁਸੀਂ I S P C S the paper ਦੇਣ ਜਾਂਦੇ ਹੋ, ਜਿਹੜੇ ਪੈਨਲ ਦੇ ਅੱਗੇ ਤੁਸੀਂ ਬਹਿੰਦੇ ਹੋ, ਪੈਨਲ ਦਾ ਭਾਵ ਆ ਕਿ ਉਹ ਪੰਜ ਜਾਣਿਆਂ ਦੀ ਟੀਮ ਜਿਹਨੇ ਤੁਹਾਡੀ ਇੰਟਰਵਿਊ ਲੈਣੀ ਆ, ਉਹ ਸਭ ਤੋਂ ਪਹਿਲਾਂ ਆਈ ਏ ਐਸ ਦੇ ਪੇਪਰ ਦੀ ਗੱਲ ਦੱਸ ਰਿਹਾ, ਸਭ ਤੋਂ ਪਹਿਲਾਂ ਤੁਹਾਨੂੰ ਪੁੱਛੂਗਾ ਕਿ ਤੁਹਾਡਾ ਮਾਧਿਅਮ ਕਿਹੜਾ ਹੈ।
ਹੂੰ ਹੂੰ
ਜੇ ਤੁਹਾਡਾ ਮਾਧਿਅਮ ਜਾਂ ਮੀਡੀਅਮ ਇੰਗਲਿਸ਼ ਹੈ ਨਾ, ਤਾਂ ਤੁਹਾਨੂੰ ਉਸ ਉਸ ਉਹ ਪੈਨਲ ਇੰਗਲਿਸ਼ 'ਚ ਸਵਾਲ ਪੁੱਛੂਗਾ।
ਅੱਛਾ, ਹੂੰ,
ਜੇ ਤੁਸੀਂ ਆਪਣਾ ਪੇਪਰ ਇੰਗਲਿਸ਼ ਮੀਡੀਅਮ 'ਚ ਵੀ ਦੇ ਕੇ ਆਏ ਹੋ, ਤਾਂ ਇੱਕ ਵਾਰ ਪੈਨਲ ਤੁਹਾਨੂੰ ਫੇਰ ਪੁੱਛੂਗਾ ਕਿ ਤੁਸੀਂ ਸਾਨੂੰ ਦੱਸ ਦਿਓ ਕਿ ਜੇ ਤੁਹਾਡਾ ਮੀਡੀਅਮ ਇੰਗਲਿਸ਼, ਹਿੰਦੀ ਜਾਂ ਪੰਜਾਬੀ ਹੈ, ਜਿਹੜੇ ਮੀਡੀਅਮ 'ਚ ਤੁਸੀਂ ਕੰਫਰਟੇਬਲ ਹੋ, ਅਸੀਂ ਤਾਂ ਤੁਹਾਡੀ ਪਰਸਨੈਲਿਟੀ ਦੀ ਪਰਖ ਕਰਨੀ ਆ। ਅਸੀਂ ਤਾਂ ਬਸ ਇਹ ਪਰਖ ਕਰਨੀ ਆ ਕਿ ਤੁਸੀਂ ਇੱਕ ਚੰਗੇ ਤੇ ਲਾਇਕ ਅਫਸਰ ਬਣ ਸਕਦੇ ਹੋ ਕਿ ਨਹੀਂ। ਸਾਨੂੰ ਤੁਹਾਡੇ ਮੀਡੀਅਮ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਜਿੱਦਣ ਤੁਸੀਂ ਅਫਸਰ ਬਣ ਕੇ ਆ ਗਏ, ਡੇਢ ਸਾਲ ਅਸੀਂ ਤੁਹਾਨੂੰ ਟ੍ਰੇਨਿੰਗ ਦੇਣੀ ਆ, ਜਿੰਨੀ ਕੁ ਅੰਗਰੇਜ਼ੀ ਦੀ ਤੁਹਾਨੂੰ ਲੋੜ ਹੋਊਗੀ ਉਨੀ ਕੁ ਅਸੀਂ ਆਪੇ ਸਿਖਾ ਲਾਂਗੇ। ਇਹ ਇੱਕ ਬਹੁਤ ਵੱਡੀ ਮਿੱਥ ਬਣਾਈ ਹੋਈ ਹੈ ਕਿ INTERVIEW ਦੇ ਵਿੱਚ ਜੇ ਤੁਸੀਂ ਕਹਿ ਦਿਓ ਕਿ ਇਕੱਲੀ ਅੰਗਰੇਜ਼ੀ 'ਚ INTERVIEW ਹੁੰਦੀ ਹੈ, ਉਹ ਪਹਿਲਾਂ ਬਕਾਇਦਾ ਤੁਹਾਨੂੰ ਪੁੱਛਦੇ ਆ ਕਿ ਤੁਹਾਡਾ ਮੀਡੀਅਮ ਕਿਹੜਾ ਹੈ। ਇਹ ਜ਼ਰੂਰੀ ਹੈ ਜੀ।
ਬਿਲਕੁਲ ਸਹੀ। ਹੁਣ ਇੱਕ ਦਿਨ ਤੁਹਾਡੇ ਤੇ ਇਹ ਵੀ ਗੱਲ ਕਰਾਂਗੇ ਵੀ ਕਿੰਨਾ ਕੁ ਪੜ੍ਹਨਾ ਪੈਂਦਾ ਜੇ ਕੁਝ ਕਰਨਾ, ਕਿਉਂਕਿ ਬਹੁਤ ਲੋਕਾਂ ਨੂੰ ਇਹੋ ਵੀ ਤਿਆਰੀ ਬਾਹਲੀ ਕਰਨੀ ਪੈਂਦੀ ਹੈ, ਕਿੰਨੇ ਘੰਟੇ ਕਰਨੀ ਪੈਂਦੀ ਹੈ। ਚਲੋ ਮਿਹਨਤ ਤੋਂ ਤਾਂ ਕਦੇ ਨਹੀਂ ਭੱਜਣਾ ਚਾਹੀਦਾ, ਉਹ ਸਾਡਾ ਸਿਧਾਂਤ ਵੀ ਆ, ਇਹ ਵੀ ਇੱਕ ਤਰ੍ਹਾਂ ਦੀ ਕਿਰਤ ਹੀ ਆ ਨਾ।
ਹੂੰ ਬਿਲਕੁਲ ਜੀ।
ਤੇ ਤੁਹਾਡਾ ਬਾਕੀ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਦਾ ਹਿੱਸਾ ਬਣੇ।
Thank you ਬਾਈ ਜੀ। ਹਾਂਜੀ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। ਜਿਉਂਦੇ ਵਸਦੇ ਰਹੋ।